ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਨਵੇਂ ਰੈਡੀ ਕੀਤੇ ਆ। ਕਾਟਨ ਦੇ suit, party wear, hand work ਸਾਰੇ ਸੂਟ ਹੋਣਗੇ। ਸੋ ਹੁਣ ਜਿਵੇਂ ਗਰਮੀਆਂ ਦਾ ਮੌਸਮ ਆ ਗਿਆ, ਆਪਾਂ ਤੁਹਾਨੂੰ ਜਿਹੜਾ ਪਹਿਲਾ ਸੂਟ ਦਿਖਾਵਾਂਗੇ ਉਹ ਰਾਮਟੈਕਸ ਕਾਟਨ ਬੇਸ ਤੇ ਦਿਖਾਵਾਂਗੇ। ਸੋ ਸਾਰੇ ਸੂਟ ਹੀ ਬਹੁਤ ਸੋਹਣੇ ਆ, ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ। ਤੇ ਬਾਕੀ ਆਪਣੀ ਕੈਸ਼ ਔਨ ਡਿਲੀਵਰੀ ਪੂਰੇ ਇੰਡੀਆ 'ਚ ਅਵੇਲੇਬਲ ਆ ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਜੇ ਤੁਸੀਂ ਬਲਕ ਸੂਟ ਦੇਖਣੇ ਆ ਤਾਂ ਜੋ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਜੇ, ਸਾਨੂੰ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮਿੰਗ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਬਾਕੀ ਜੇ ਤੁਸੀਂ ਸਟੋਰ ਤੇ ਆਓਗੇ ਤਾਂ ਉਸ ਤੋਂ ਵੀ ਵਧੀਆ ਗੱਲ ਆ। Fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ ਪਹਿਲਾ ਸੂਟ ਜਿਹੜਾ ਬਹੁਤ ਹੀ ਡਿਫਰੈਂਟ ਜਿਹਾ ਰੈਡੀ ਹੋਇਆ। ਆ ਵੇਖੋ, ਇਹ ਪ੍ਰਿੰਟਡ ਕਾਟਨ ਦਾ ਸੂਟ ਆ, ਪੂਰਾ ਆਲ ਓਵਰ ਪੰਜ ਮੀਟਰ ਸੂਟ ਹੋਊਗਾ, ਪਿਓਰ ਰਾਮਟੈਕਸ ਕਾਟਨ ਆ। ਤੇ ਇਹਦੇ ਤੇ ਸਾਰੇ ਦੇ ਵੇਖੋ ਘੇਰੇ ਦੇ ਉੱਤੇ ਮਸ਼ੀਨ ਵਰਕ ਕੀਤਾ ਹੋਇਆ। ਆਹ ਵਾਲਾ ਘੇਰਾ ਆ ਗਿਆ ਇਹਦਾ ਤੇ ਸੇਮ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ ਤੇ ਇਦਾਂ ਹੀ ਸੇਮ ਵਰਕ ਆਪਾਂ ਇਹਦੇ ਪੌਂਚਿਆਂ ਦੇ ਉੱਤੇ ਵੀ ਕੀਤਾ ਹੋਇਆ। ਸੋ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਆ ਤੇ ਨਾਲ ਜਿਹੜਾ ਦੁਪੱਟਾ ਉਹ ਹੈਗਾ ਫੁੱਲ ਪਿਓਰ ਦਾ, ਢਾਈ ਮੀਟਰ ਦੁਪੱਟਾ ਹੋਊਗਾ ਤੇ ਉਹਨੂੰ ਆਪਾਂ ਬਹੁਤ ਸੋਹਣੀ ਲੈਸ ਲਾਈ ਆ, ਕਾਟਨ ਦੀ ਕਰੋਸ਼ੀਏ ਦੀ ਲੈਸ ਲਾਈ ਆ ਕਢਾਈ ਦੇ ਨਾਲ ਮੈਚ ਕਰਕੇ। ਸੋ ਡਿਫਰੈਂਟ ਜਿਹੀ ਚੀਜ਼ ਬਣਦੀ ਹੈ। ਇਹਨੂੰ ਤੁਸੀਂ ਆਮ ਵੀ ਪਾ ਲਓਗੇ, ਕਿਸੇ ਕਿਸੇ ਦੇ ਆਉਣ ਜਾਣ ਨੂੰ ਵੀ ਪਾ ਲਓਗੇ ਤਾਂ ਬਹੁਤ ਸੋਹਣਾ ਲੱਗਾ ਤੇ ਬਾਅਦ ਵਿੱਚ ਘਰੇ ਵੀ ਪਾ ਲਓਗੇ ਤਾਂ ਵਧੀਆ ਲੱਗੂਗਾ। ਪੂਰਾ ਹੰਡਣ ਵਾਲਾ ਸੂਟ ਆ, ਜਿਵੇਂ ਜਿਵੇਂ ਵਾਸ਼ ਕਰੀ ਜਾਓਗੇ ਤੇ ਹੋਰ ਵੀ ਸੌਫਟ ਹੋਈ ਜਾਊਗਾ ਜੀ। ਨੈਕਸਟ ਸੂਟ ਆ ਗਿਆ ਆਪਣਾ ਬਹੁਤ ਹੀ ਸੋਹਣਾ ਸ਼ਿਮਰ ਔਰਗੈਂਜ਼ਾ ਦੇ ਉੱਤੇ, ਪਿਓਰ ਸ਼ਿਮਰ ਔਰਗੈਂਜ਼ਾ ਇਹ, ਇਹਦੇ ਤੇ ਮਸ਼ੀਨ ਵਰਕ ਕੀਤਾ। ਆ ਵੇਖੋ, ਇਹ ਲਵੈਂਡਰ ਸ਼ੇਡ ਆ, ਇਹਦਾ ਸ਼ਰਟ ਹੈਗੀ ਆ ਸ਼ਿਮਰ ਦੇ ਉੱਤੇ ਤੇ ਜਿਹੜੀ ਇਹਦੀ ਬਾਟਮ ਆ ਉਹ ਹੈਗੀ ਆ ਮਸਲੀਨ ਦੇ ਉੱਤੇ। ਆ ਵੇਖੋ, ਪਹਿਲਾਂ ਇਹ ਤੇ ਮਸ਼ੀਨ ਵਰਕ ਕੀਤਾ ਹੈ ਘੇਰੇ ਤੇ। ਸੋ ਬਹੁਤ ਸੋਹਣੀ ਲੁੱਕ ਆਉਂਦੀ ਆ, ਬੜਾ ਟ੍ਰੈਡੀਸ਼ਨਲ ਜਿਹਾ ਸੂਟ ਬਣਾਇਆ ਆਪਾਂ, ਫੁਲਕਾਰੀ ਟਾਈਪ ਕਢਾਈ ਕੀਤੀ ਹੋਈ ਆ ਤੇ ਇਹਦੇ ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਇਹਦਾ ਨੈਕ ਨਹੀਂ ਬਣਿਆ ਹੋਇਆ। ਤੇ ਆਪਾਂ ਤੁਹਾਨੂੰ ਦੱਸਿਆ ਕਿ ਬਾਟਮ ਇਹਦੀ ਮਸਲੀਨ ਦੀ ਆ ਤੇ ਇਹਦਾ ਦੁਪੱਟਾ ਵੀ ਸ਼ਿਮਰ ਔਰਗੈਂਜ਼ਾ ਦਾ, ਮਤਲਬ ਔਰਗੈਂਜ਼ਾ ਦੇ ਵਿੱਚ ਹਲਕੀ ਹਲਕੀ ਸ਼ਾਈਨਿੰਗ ਆ, ਤਾਂ ਕਰਕੇ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਇਹ। ਤੇ ਇਹਦੇ ਚਾਰੇ ਕਾਰਨਰ ਤੇ ਇਦਾਂ ਵੇਖੋ ਕੱਟ ਵਰਕ ਕਰਕੇ ਕਢਾਈ ਕੀਤੀ ਆ। ਸੋ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਆ ਵੇਖੋ। ਲੋ ਜੀ, ਨੈਕਸਟ ਸੂਟ ਆ ਗਿਆ ਆਪਣਾ, ਇਹ ਬਣਿਆ ਹੋਇਆ ਕ੍ਰਾਸ ਸਿਲਕ ਦੇ ਉੱਤੇ ਤੇ ਸਾਰੇ ਸੂਟ ਦੇ ਉੱਤੇ ਦਬਕੇ ਦਾ ਵਰਕ ਹੋਇਆ ਹੋਇਆ। ਸੋ ਆ ਵੇਖੋ, ਪਹਿਲਾਂ ਇਹਦਾ ਘੇਰਾ ਆ ਗਿਆ, ਪੂਰਾ ਹੈਵੀ ਸੂਟ ਬਣਿਆ ਹੋਇਆ, ਪੂਰੀ ਹੈਵੀ ਕਢਾਈ ਕੀਤੀ ਆ ਦਬਕੇ ਦੀ ਤੇ ਪੂਰਾ ਆਲ ਓਵਰ ਪੰਜ ਮੀਟਰ ਸੂਟ ਹੋਊਗਾ। ਸਾਰੇ ਸੂਟ ਦੇ ਵਿੱਚ ਪਰਲ ਲੱਗੇ ਨੇ, ਫਿਰ ਨੈਕ ਬਣਿਆ ਹੋਇਆ। ਸੋ ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਆ ਵੇਖੋ, ਬਾਕੀ ਕੁਛ ਨੈਕ ਆਪਾਂ ਉੱਪਰ ਇਦਾਂ ਪਿੰਨ ਕੀਤਾ ਹੋਇਆ ਤੇ ਇਹਦੀਆਂ ਬਾਹਾਂ ਬਹੁਤ ਹੈਵੀ ਬਣੀਆਂ ਹੋਈਆਂ। ਆਪਾਂ ਤੁਹਾਨੂੰ ਬਾਹਾਂ ਦਿਖਾ ਦਿੰਨੇ ਆ। ਵੇਖੋ, ਆਹ ਵਾਲੀਆਂ ਬਾਹਾਂ ਨੇ, ਜਿਹੜਾ ਵਰਕ ਬਾਹਾਂ ਦੇ ਉੱਤੇ ਕੀਤਾ, ਤੁਸੀਂ ਚਾਹੋ ਤਾਂ ਇਹਨੂੰ ਸਲੀਵਸ ਤੇ ਵੀ ਰੱਖ ਸਕਦੇ ਹੋ, ਜੇ ਪੌਂਚਿਆਂ ਤੇ ਲੈ ਕੇ ਜਾਣਾ ਤਾਂ ਪੌਂਚਿਆਂ ਤੇ ਵੀ ਵਧੀਆ ਲੱਗੂਗਾ। ਤੇ ਦੁਪੱਟਾ ਵੀ ਨਾਲ ਔਰਗੈਂਜ਼ਾ ਦਾ, ਫੋਰ ਸਾਈਡ ਦੇਖੋ ਇਦਾਂ ਆਪਾਂ ਮੋਤੀਆਂ ਵਾਲੀ ਲੈਸ ਲਾਈ ਆ ਤੇ ਸਾਰੇ ਸੂਟ ਦੇ ਚੁੰਨੀ ਦੇ ਵਿੱਚ ਹਲਕੇ ਹਲਕੇ ਪਰ ਲੱਗੇ ਹੋਏ ਨੇ ਸੂਟ ਵਾਂਗੂ ਹੀ।
ਸੋ ਬਹੁਤ ਸੋਹਣੀ ਚੀਜ਼ ਬਣੂਗੀ ਸਟਿਚ ਹੋਣ ਤੋਂ ਬਾਅਦ। ਲਓ ਜੀ, ਨੈਕਸਟ ਸੂਟ ਬਣਿਆ ਹੋਇਆ ਆਪਣਾ, ਇਹ ਹੈਂਡ ਵਰਕ ਤੇ ਬਣਿਆ ਪੂਰਾ ਸੂਟ ਪਿਓਰ ਔਰਗੈਂਜ਼ਾ ਦੇ ਉੱਤੇ। ਜਿਵੇਂ ਹੁਣ ਇਹ ਮੌਸਮ ਚੱਲ ਰਿਹਾ, ਬੜਾ ਡਿਫਰੈਂਟ ਜਿਹਾ ਸ਼ੇਡ ਆ, ਲਾਈਟ ਜਿਹਾ, ਆਪਾਂ ਕੋਈ ਡਾਰਕ ਦੇ ਵਿੱਚ ਨਹੀਂ ਰੈਡੀ ਕੀਤਾ। ਸੋ ਮਤਲਬ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਾਇਆ। ਤੁਸੀਂ ਪੂਰਾ ਸੂਟ ਵੇਖਿਓ ਪਹਿਲਾਂ, ਇਹਦਾ ਘੇਰਾ ਬਣਿਆ ਹੋਇਆ, ਘੇਰੇ ਤੇ ਵੇਖੋ ਗੁਲਾਬ ਦੇ ਫੁੱਲ ਬਣੇ ਹੋਏ ਆ, ਹੈਂਡ ਵਰਕ ਦੀ ਕਢਾਈ ਕੀਤੀ ਆ ਤੇ ਪੂਰਾ ਹੈਵੀ ਫਰੰਟ ਬਣਿਆ ਸੂਟ ਦਾ। ਤੇ ਇਧਰੋਂ ਨੈਕ ਵੀ ਆ, ਫਿਰ ਪਿਓਰ ਔਰਗੈਂਜ਼ਾ ਦੀ ਸ਼ਰਟ ਆ ਇਹ, ਤੇ ਸੇਮ ਵਰਕ ਇਹਦੀਆਂ ਬਾਹਾਂ ਦੇ ਉੱਤੇ ਵੀ ਆ। ਤੇ ਇਹਦੇ ਨਾਲ ਜਿਹੜੀ ਬਾਟਮ ਆ ਉਹ ਹੈਗੀ ਆ ਕਰੇਪ ਦੀ। ਸੋ ਤੁਸੀਂ ਇਹਦਾ ਲਹਿੰਗਾ ਬਣਾ ਸਕਦੇ ਹੋ, ਸਲਵਾਰ ਸੂਟ, ਸ਼ਰਾਰਾ, ਕੁਝ ਵੀ ਸਟਿਚ ਕਰਾ ਸਕਦੇ ਹੋ। ਤੇ ਆਪਾਂ ਕਲਰ ਕੰਟਰਾਸਟ ਬੜਾ ਡਿਫਰੈਂਟ ਰੱਖਿਆ, ਨਾਲ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਇਹਦੇ। ਸੋ ਜੇ ਲੈਂਥ ਤੁਹਾਡੀ ਸ਼ਰਟ ਦੀ ਚਾਲੀ ਤੋਂ ਚੁਤਾਲੀ ਤੱਕ ਆਉਂਦੀ ਹੈ ਨਾ, ਤੁਹਾਡੇ ਵਧੀਆ ਲੈਂਥ ਸੈੱਟ ਆ ਜੂਗੀ ਸ਼ਰਟ ਦੀ। ਤੇ ਆ ਵੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ ਇਦਾਂ ਫੋਰ ਸਾਈਡ ਬਣਿਆ ਹੋਇਆ, ਪੂਰਾ ਢਾਈ ਮੀਟਰ ਦਾ ਦੁਪੱਟਾ ਨਾਲੇ। ਸੋ ਕਲਰ ਕੰਬੀਨੇਸ਼ਨ ਬਹੁਤ ਯੂਨੀਕ ਜਿਹਾ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਬਣਿਆ ਹੋਇਆ ਪਿਓਰ ਕਾਟਨ ਦੇ ਉੱਤੇ, ਬੜਾ ਡਿਫਰੈਂਟ ਜਿਹਾ ਡਿਜ਼ਾਈਨ ਆ, ਪ੍ਰਿੰਟ ਸੂਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ। ਸੋ ਸੂਟ ਕੈਜੂਅਲ ਦਾ ਕੈਜੂਅਲ ਰਹਿ ਗਿਆ ਤੇ ਨਾਲੇ ਹੈਂਡ ਵਰਕ ਕੀਤਾ ਤੇ ਪਾਰਟੀ ਵੀਅਰ ਵੀ ਬਣ ਗਿਆ। ਸੋ ਇਹਦੇ ਨੈਕ ਤੇ ਵਰਕ ਹੋਇਆ ਹੋਇਆ ਆ, ਵੇਖੋ ਸਾਰੇ ਨੈਕ ਦੇ ਉੱਤੇ ਹੈਂਡ ਵਰਕ ਆ ਤੇ ਸੇਮ ਵਰਕ ਆਪਾਂ ਬਾਹਾਂ ਦੇ ਉੱਤੇ ਕੀਤਾ। ਤੇ ਇਹਦੇ ਘੇਰੇ ਦੇ ਉੱਤੇ ਅਸੀਂ ਬਹੁਤ ਹੀ ਸੋਹਣੀ ਲੈਸ ਲਾਈ ਆ। ਤੁਸੀਂ ਇਹਨੂੰ ਜੇ ਲੈਂਥ ਸੈੱਟ ਕਰਨੀ ਆ ਤਾਂ ਲੈਸ ਤੁਹਾਡੀ ਉਧੜ ਕੇ ਉੱਪਰ ਥੱਲੇ ਹੋ ਜਾਊਗੀ, ਤੁਸੀਂ ਆਪਣੇ ਅਕੋਰਡਿੰਗ ਇਹਦੀ ਲੈਂਥ ਰੱਖ ਸਕਦੇ ਹੋ। ਇਹ ਪੂਰਾ ਪੰਜ ਮੀਟਰ ਆਲ ਓਵਰ ਸੂਟ ਆ ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਹੈਗਾ ਚਨੋਨ ਦਾ। ਆ ਵੇਖੋ ਚਨੋਨ ਦਾ ਦੁਪੱਟਾ ਤੇ ਉਹਦੇ ਤੇ ਪੇਂਟ ਕੀਤਾ ਹੋਇਆ ਤੇ ਨਾਲ ਆਪਾਂ ਬਹੁਤ ਸੋਹਣੀ ਕਰੋਸ਼ੀਏ ਦੀ ਲੈਸ ਲਾਈ ਆ। ਆ ਵੇਖੋ, ਸੋ ਬਹੁਤ ਡਿਫਰੈਂਟ ਜਿਹੀ ਚੀਜ਼ ਤਿਆਰ ਹੋਊਗੀ ਰੈਡੀ ਹੋਣ ਤੋਂ ਬਾਅਦ। ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦਿੰਦੇ ਆ ਜਿਹੜੇ ਕਲਰ ਆਪਾਂ ਰੈਡੀ ਕੀਤੇ ਆ। ਇੱਕ ਤਾਂ ਔਰੇਂਜ ਹੋ ਗਿਆ, ਇੱਕ ਲਵੈਂਡਰ ਸ਼ੇਡ ਹੋ ਗਿਆ ਤੇ ਇੱਕ ਫਰੋਜ਼ੀ ਕਲਰ ਹੋ ਗਿਆ। ਤਾਂ ਸੋ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ। ਸਾਡਾ WhatsApp number ਦੇਖੋ ਉੱਪਰ ਆਈ ਜਾਂਦਾ ਤੇ ਆਪਾਂ ਤੁਹਾਨੂੰ ਸੂਟ ਕੋਰੀਅਰ ਕਰ ਦਾਂਗੇ, ਜਾਂ ਤੁਸੀਂ ਸਟੋਰ ਤੇ ਆ ਕੇ ਵੀ ਸੂਟ ਲੈ ਸਕਦੇ ਹੋ। ਜੀ, ਨੈਕਸਟ ਸੂਟ ਆ ਗਿਆ ਆਪਣਾ, ਇਹ ਪਿਓਰ ਮਸਲੀਨ ਦੇ ਉੱਤੇ ਬਣਿਆ ਹੋਇਆ, ਪੂਰਾ ਆਲ ਓਵਰ ਪੰਜ ਮੀਟਰ ਸੂਟ ਆ ਤੇ ਇਹਦੇ ਘੇਰੇ ਤੇ ਵੇਖੋ ਮਸ਼ੀਨ ਵਰਕ ਹੋਇਆ ਹੋਇਆ। ਸੋ ਬਹੁਤ ਸੋਹਣੀ ਡਿਫਰੈਂਟ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਸੇਮ ਵਰਕ ਇਹਦੀਆਂ ਬਾਹਾਂ ਦੇ ਉੱਤੇ ਵੀ ਆ। ਆ ਵੇਖੋ, ਤੇ ਆਹ ਵਾਲਾ ਵਰਕ ਇਹਦੇ ਪੌਂਚਿਆਂ ਦੇ ਉੱਤੇ ਆ। ਸੋ ਇਹਦੇ ਨਾਲ ਜਿਹੜਾ ਦੁਪੱਟਾ ਹੋਊਗਾ ਉਹ ਵੀ ਪਿਓਰ ਮਸਲੀਨ ਦਾ ਹੋਊਗਾ ਤੇ ਉਹਨੂੰ ਆਪਾਂ ਆਹ ਵਾਲੀ ਪਿੰਕ ਕਲਰ ਦੀ ਲੈਸ ਲਗਾਵਾਂਗੇ। ਸੋ ਦੁਪੱਟਾ ਹਜੇ ਡਾਈ ਹੋਇਆ ਤੇ ਉਹਨੂੰ ਆਪਾਂ ਲੈਸ ਲਗਾਉਣੀ ਆ। ਸੋ ਜੇ ਤੁਹਾਨੂੰ ਸੂਟ ਪਸੰਦ ਆ ਤਾਂ ਆਰਡਰ ਪਲੇਸ ਕਰ ਦਿਓ, ਦੁਪੱਟਾ ਆਪਾਂ ਪ੍ਰੋਪਰ ਨਾਲ ਤੁਹਾਨੂੰ ਰੈਡੀ ਕਰਕੇ ਦਵਾਂਗੇ।
ਸੋ ਹੁਣ ਆਪਾਂ ਰਿਵਿਊ ਵੇਖ ਲੈਂਦੇ ਆ, ਜਿਨ੍ਹਾਂ ਨੂੰ ਅਸੀਂ ਸੂਟ ਕੋਰੀਅਰ ਕੀਤੇ ਸੀ, ਜਦੋਂ ਉਹਨਾਂ ਨੂੰ ਸੂਟ ਮਿਲੇ ਉਹਨਾਂ ਨੂੰ ਕਿੱਦਾਂ ਦਾ ਲੱਗਿਆ। ਸੋ ਉਹਨਾਂ ਦੇ ਮੈਸੇਜ ਵੇਖ ਲੈਂਦੇ ਆ।
ਲਓ ਜੀ, ਦੀਦੀ ਕਹਿੰਦੇ ਆ, ਦੀ ਮੈਨੂੰ ਸੂਟ ਮਿਲ ਗਏ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ, ਸਟਿਚਿੰਗ ਵੀ ਬਹੁਤ ਹੀ ਜ਼ਿਆਦਾ ਵਧੀਆ, ਮੈਂ ਹੰਡਰਡ ਪਰਸੈਂਟ ਸੈਟੀਸਫਾਈਡ ਆ। ਸੋ ਇਹਨਾਂ ਨੂੰ ਸੂਟ ਸਟਿਚ ਕਰਕੇ ਭੇਜੇ ਸੀ ਆਪਾਂ। ਤੇ ਨੈਕਸਟ ਵਿੱਚ ਕਹਿੰਦੇ ਆ, ਦੀ ਸੂਟ ਮਿਲ ਗਿਆ, ਬਹੁਤ ਹੀ ਸੋਹਣਾ ਸੂਟ ਆ, ਚੁੰਨੀ ਦੀ ਲੈਸ ਤੇ ਫੈਬਰਿਕ ਦੋਨੋਂ ਹੀ ਬਹੁਤ ਸੋਹਣੇ ਆ। ਤੇ ਨੈਕਸਟ ਵਿੱਚ ਇਹਨਾਂ ਨੂੰ ਅਨਸਟਿਚ ਸੂਟ ਭੇਜਿਆ ਸੀ, ਦੀ ਸੂਟ ਮਿਲ ਗਿਆ, ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ, ਇਹ ਸੂਟ ਆਪਣੇ ਕੋਲ ਅਵੇਲੇਬਲ ਵੀ ਹੈਗੇ ਆ। ਤੇ ਇਹਨਾਂ ਨੂੰ ਆਪਾਂ ਸਟਿਚ ਕਰਕੇ ਭੇਜਿਆ ਸੀ, ਦੀ ਸੂਟ ਬਹੁਤ ਸੋਹਣਾ, ਸਾਰੇ ਬਹੁਤ ਸੋਹਣੇ ਪਸੰਦ ਕੀਤਾ ਸੂਟ ਨੂੰ, thank you so much for this beautiful suits. ਤੇ ਨੈਕਸਟ ਵਿੱਚ ਆਪਾਂ ਦੀਦੀ ਨੂੰ ਇੱਕ ਅਨਾਰਕਲੀ ਸੂਟ ਰੈਡੀ ਕਰਕੇ ਭੇਜਿਆ ਸੀ, ਇਹਨਾਂ ਨੂੰ ਵੀ ਬਹੁਤ ਸੋਹਣਾ ਲੱਗਿਆ। ਇਹਨਾਂ ਨੇ ਆਪਾਂ ਨੂੰ ਫੰਕਸ਼ਨ ਦੇ ਵਿੱਚ ਫੋਟੋ ਕਲਿੱਕ ਕਰਕੇ ਸੈਂਡ ਕੀਤੀ। ਤੇ ਇਹਨਾਂ ਨੂੰ ਵੀ ਆਪਾਂ ਦੀ ਸੂਟ ਸਟਿਚ ਕਰਕੇ ਭੇਜਿਆ ਸੀ, ਇਹਨਾਂ ਨੂੰ ਵੀ ਸੂਟ ਬਹੁਤ ਸੋਹਣਾ ਲੱਗਿਆ, ਪਾਇਆ ਹੋਇਆ ਦੀਦੀ ਦਾ ਸੂਟ ਬਹੁਤ ਸੋਹਣਾ ਲੱਗਦਾ। ਤੇ ਨੈਕਸਟ ਵਿੱਚ ਕਹਿੰਦੇ ਆ, ਦੀ ਤੁਸੀਂ ਇੰਨੇ ਸੋਹਣੇ ਸੋਹਣੇ ਸੂਟ ਸ਼ੋਅ ਕਰਦੇ ਹੋ, ਸਮਝ ਨਹੀਂ ਆਉਂਦੀ ਕਿਹੜਾ ਲਈਏ ਤੇ ਕਿਹੜਾ ਛੱਡੀਏ, thank you ਜੀ। ਤੇ ਨੈਕਸਟ ਵਿੱਚ ਕਹਿੰਦੇ ਆ, ਸਤਿ ਸ਼੍ਰੀ ਅਕਾਲ ਜੀ, thank you so much, suit ਬਹੁਤ ਸੋਹਣਾ ਬਣਿਆ ਤੇ ਸਟਿਚਿੰਗ ਉਸ ਤੋਂ ਵੀ ਜ਼ਿਆਦਾ ਸੋਹਣੀ ਹੋਈ ਆ, thank you. ਤੇ ਨੈਕਸਟ ਵਿੱਚ ਕਹਿੰਦੇ ਆ, ਸੂਟ ਦੀ ਮਿਲ ਗਿਆ, ਬਹੁਤ ਸੋਹਣਾ ਸੂਟ ਸੀ, ਜੀ ਕਰਦਾ ਸੀ ਤੁਹਾਡੀ ਕਲੈਕਸ਼ਨ ਦੇ ਸਾਰੇ ਸੂਟ ਹੀ ਲੈ ਲਵਾਂ, ਇੰਨੇ ਜ਼ਿਆਦਾ ਸੋਹਣੇ ਸੂਟ ਹੁੰਦੇ ਆ। ਤੇ ਨੈਕਸਟ ਵਿੱਚ ਕਹਿੰਦੇ ਆ, ਦੀ ਸੂਟ ਮਿਲ ਗਿਆ, thank you so ਮੱਚ, ਬਹੁਤ ਸੋਹਣਾ ਸੂਟ ਆ। ਹੈਲੋ ਦੀ, ਸੂਟ ਘਰ ਪਹੁੰਚ ਗਿਆ sister, thank so much, very beautiful suits. ਇਹਨਾਂ ਨੂੰ ਸੂਟ ਆਪਾਂ ਅਨਸਟਿਚ ਭੇਜਿਆ ਸੀ। ਦੀ ਸੂਟ ਮਿਲ ਗਿਆ, quality is awesome, worth it, we will shop more again and again, thank you ਜੀ। ਤੇ ਨੈਕਸਟ ਵਿੱਚ ਕਹਿੰਦੇ ਆ, ਮੈਮ ਸੂਟ ਰਿਸੀਵ ਹੋ ਗਿਆ, thank you so ਮੱਚ, ਬਹੁਤ ਸੋਹਣਾ ਸੂਟ ਆ, seriously I loved it. So ਹੁਣ ਆਪਾਂ ਹੋਰ ਵੀਡੀਓ ਵੇਖਦੇ ਹਾਂ ਸੂਟਾਂ ਦੀ।
ਲਓ ਜੀ, ਨੈਕਸਟ ਸੂਟ ਆ ਗਿਆ ਆਪਾਂ। ਇਹ ਬਣਿਆ ਹੋਇਆ ਪਿਓਰ ਔਰਗੈਂਜ਼ਾ ਦੇ ਉੱਤੇ ਤੇ ਪੂਰੀ ਸ਼ਰਟ ਵੇਖੋ ਹੈਵੀ ਬਣੀ ਹੋਈ ਆ। ਸੋ ਜੇ ਤੁਹਾਡੇ ਘਰ 'ਚ ਕੋਈ ਵੀ ਵਿਆਹ ਆ ਰਿਹਾ, ਪ੍ਰੋਗਰਾਮ ਆ ਰਿਹਾ ਜਾਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਤਾਂ ਉਦੋਂ ਸੂਟ ਪਾਇਆ ਬਹੁਤ ਹੀ ਯੂਨੀਕ ਜਿਹਾ ਲੱਗੂਗਾ, ਕਿਉਂਕਿ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਫਰੋਜ਼ੀ ਜਿਹਾ ਕਲਰ ਆ ਤੇ ਉਹਦਾ ਪਿੰਕ ਨਾਲ ਕੰਟਰਾਸਟ ਦਿੱਤਾ, ਪੈਚ ਲਾ ਕੇ ਸਾਰੇ ਪੈਚ ਦੇ ਉੱਤੇ ਦਬਕੇ ਦਾ ਵਰਕ ਹੋਇਆ ਹੋਇਆ। ਸੋ ਇਹ ਹੋ ਗਈ ਸ਼ਰਟ, ਪੂਰਾ ਫਰੰਟ, ਤੁਹਾਨੂੰ ਨੈਕ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਇਹਦਾ ਨੈਕ ਨਹੀਂ ਬਣਿਆ, ਤੁਸੀਂ ਆਪਣੇ ਅਕੋਰਡਿੰਗ ਇਹਦੀ ਲੈਂਥ ਸੈੱਟ ਕਰ ਸਕਦੇ ਹੋ। ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆਊਗਾ, ਆਹ ਵੇਖੋ। ਤੇ ਨਾਲ ਇਹਦੀ ਜਿਹੜੀ ਬਾਟਮ ਆ ਉਹ ਹੈਗੀ ਆ ਕਰੇਪ ਦੀ। ਸੋ ਤੁਸੀਂ ਪਲਾਜ਼ੋ, ਸ਼ਰਾਰਾ, ਲਹਿੰਗਾ ਕੁਝ ਵੀ ਸਟਿਚ ਕਰਾ ਸਕਦੇ ਹੋ। ਤੇ ਜਿਹੜਾ ਦੁਪੱਟਾ ਉਹ ਵੀ ਫੋਰ ਸਾਈਡ ਬਣਿਆ ਹੋਇਆ ਪਿਓਰ ਔਰਗੈਂਜ਼ਾ ਦਾ ਹੈਂਡ ਵਰਕ ਵਾਲਾ। ਆ ਵੇਖੋ, ਸਟਿਚ ਹੋਣ ਤੋਂ ਬਾਅਦ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਤੇ ਗ੍ਰੇਸਫੁਲ ਲੱਗੂਗਾ। ਲਓ ਜੀ, ਆਪਣਾ ਨੈਕਸਟ ਸੂਟ ਆ ਗਿਆ ਗੀਜ਼ਾ ਕਾਟਨ ਦੇ ਉੱਤੇ, ਪਿਓਰ ਗੀਜ਼ਾ ਕਾਟਨ ਦੇ ਸ਼ਰਟ ਬਣੀ ਆ ਪ੍ਰਿੰਟਡ, ਨੇਵੀ ਬਲੂ ਵਿੱਚ ਬੇਸ ਬਣਿਆ ਹੋਇਆ ਤੇ ਆਹ ਵਾਲਾ ਇਹਦੇ ਤੇ ਹੈਂਡ ਵਰਕ ਕੀਤਾ, ਉਹ ਮਸ਼ੀਨ ਵਰਕ ਕੀਤਾ ਹੋਇਆ। ਆ ਵੇਖੋ, ਇਹ ਮਸ਼ੀਨ ਵਰਕ ਹੋ ਗਿਆ ਤੇ ਸੇਮ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਤੇ ਜਿਹੜੀ ਇਹਦੀ ਬਾਟਮ ਆ ਉਹ ਵੀ ਪਿਓਰ ਕਾਟਨ ਦੀ ਆ, ਨੇਵੀ ਬਲੂ ਕਲਰ ਦੀ, ਤਿੰਨ ਮੀਟਰ ਦੀ ਬਾਟਮ ਆ, ਤਿੰਨ ਮੀਟਰ ਦੀ ਸ਼ਰਟ ਆ। ਸੋ ਉਹਦੇ ਤੇ ਵੀ ਮਸ਼ੀਨ ਵਰਕ ਕੀਤਾ ਹੋਇਆ ਤੇ ਨਾਲ ਪੂਰਾ ਢਾਈ ਮੀਟਰ ਦਾ ਕੋਟੇ ਡੋਰੀਏ ਦਾ ਦੁਪੱਟਾ ਲਾਇਆ ਆਪਾਂ।
ਆ ਵੇਖੋ, ਨਾਲ ਬਹੁਤ ਸੋਹਣੀ ਲੈਸ ਲਾ ਕੇ ਉਹਨੂੰ ਫਿਨਿਸ਼ਿੰਗ ਦਿੱਤੀ ਆ। ਸੋ ਸਟਿਚ ਹੋਣ ਤੋਂ ਬਾਅਦ ਇਹ ਚੀਜ਼ ਬਹੁਤ ਸੋਹਣੀ ਲੱਗੂਗੀ। ਸੋ ਇਹ ਹੋ ਗਏ ਸਾਰੇ ਸੂਟ ਆਪਣੇ। ਬਾਕੀ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ। ਤੇ ਆਪਣੀ ਜਿਹੜੀ ਇਹ ਵਾਲੀ YouTube ਤੇ ਆਪਾਂ ਵੀਡੀਓ ਪਾਉਂਦੇ ਆ ਜਾਂ ਲੰਬੀ ਵੀਡੀਓ ਪਾਉਂਦੇ ਆ, ਇਹ ਆਪਾਂ ਕਦੇ-ਕਦੇ ਪਾਉਂਦੇ ਆ। ਬਾਕੀ ਆਪਣੇ ਸ਼ਾਰਟਸ ਹੁੰਦੇ ਆ YouTube ਦੇ ਉੱਤੇ ਤੇ Instagram Fanostyle ਤੇ ਰੋਜ਼ ਸੂਟਾਂ ਦੇ ਜਿਹੜੇ ਨਵੇਂ-ਨਵੇਂ ਡਿਜ਼ਾਈਨ ਬਣਦੇ ਆ, ਕਿਵੇਂ ਕਿਵੇਂ ਬਣੀ ਜਾਂਦੇ ਆ, ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਜਾਂ ਜਿਹੜੇ ਰੈਡੀ ਹੋਈ ਜਾਂਦੇ ਆ, ਆਪਾਂ ਪ੍ਰੋਪਰ ਉੱਥੇ ਕੱਲੇ-ਕੱਲੇ ਸੂਟ ਦੀ ਵੀਡੀਓ ਪਾਉਂਦੇ ਆ। ਤੁਸੀਂ Instagram ਜ਼ਰੂਰ ਫੋਲੋ ਕਰ ਲਓ ਤੇ ਆਪਣੇ ਸ਼ਾਰਟਸ ਵੇਖਣ ਲਈ ਆਪਣਾ ਚੈਨਲ, ਜਿੱਥੇ ਤੁਸੀਂ YouTube ਤੇ ਵੀਡੀਓ ਵੇਖ ਰਹੇ ਹੋ, jagmeet brar vlogs, ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਥੇ ਡੇਲੀ ਸੱਤ ਅੱਠ ਵੀਡੀਓ ਆਉਂਦੀਆਂ ਹੀ ਆਉਂਦੀਆਂ ਨੇ। ਤੇ ਆਪਾਂ ਫੇਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।